ਲਓ ਜੀ, ਮੌਸਮ ਦੇਖੋ, ਮੌਸਮ ਤਾਂ ਮਿਜਾਜ ਵਿਗੜਿਆ ਪਿਆ ਮੌਸਮ ਦਾ। ਤੇ ਹੁਣ ਇਸ ਵੇਲੇ ਵੀ ਕਣੀਆਂ ਪਈ ਜਾਂਦੀਆਂ ਨੇ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਤੇ ਸਾਰੀ ਰਾਤ ਪੈਂਦਾ ਰਿਹਾ। ਉੱਧਰ ਆਪਣੇ ਰਿਸ਼ਤੇਦਾਰ, ਮੇਰੀ ਆਦਤ ਆ ਵੀ ਮੈਂ ਇੱਕ ਵਾਰੀ ਨਾ ਬਾਹਰ ਜ਼ਰੂਰ ਨਿਕਲ ਕੇ ਦੇਖਦੀ ਹਾਂ ਇੱਧਰ ਸਾਰੇ, ਮੈਨੂੰ ਵਧੀਆ ਜਿਹਾ ਲੱਗਦਾ ਮੌਸਮ। ਪਰ ਇਹ ਜਿਹੜਾ ਮੌਸਮ ਆ ਨਾ, ਇਹ ਆਪਣੇ ਲਈ ਨਹੀਂ ਚੰਗਾ ਹੈਗਾ, ਕਿਉਂਕਿ ਰਿਸ਼ਤੇਦਾਰਾਂ ਦੇ ਵੀ ਫੋਨ ਆ ਰਹੇ ਨੇ, ਕਹਿੰਦੇ ਵੀ ਬਹੁਤ ਬੁਰਾ ਹਾਲ ਹੋਇਆ ਪਿਆ, ਪਸ਼ੂਆਂ ਦਾ ਬਹੁਤ ਬੁਰਾ ਹਾਲ ਆ। ਅਤੇ ਆਪਾਂ ਤਾਂ ਚਲੋ ਸ਼ਹਿਰ 'ਚ ਬੈਠੇ ਹਾਂ ਲਾਗੇ। ਆਹ ਤੋਰੀਆਂ ਹੁਣ ਵਾਧੂ ਲੱਗੀਆਂ ਪਈਆਂ ਨੇ, ਤੋੜਦੇ ਹਾਂ ਅੱਜ ਇਹਨਾਂ ਨੂੰ। ਅਤੇ ਪਸ਼ੂਆਂ ਡੰਗਰਾਂ ਦਾ ਬਹੁਤ ਬੁਰਾ ਹਾਲ ਆ। ਅਤੇ ਸ਼ਹਿਰ ਵਾਲਿਆਂ ਨੂੰ ਤਾਂ ਚਲੋ ਥੋੜ੍ਹਾ ਜਿਹਾ ਐਂ ਹੁੰਦਾ ਵੀ ਆਪਾਂ ਹਰੇਕ ਚੀਜ਼ ਇੱਥੋਂ ਨੇੜਿਓਂ ਫੜ ਲੈਂਦੇ ਹਾਂ, ਤਾਂ ਉਹਨਾਂ ਨੂੰ ਬਹੁਤ ਮੁਸ਼ਕਲ ਹੁੰਦੀ ਆ ਅਤੇ ਡੰਗਰਾਂ ਪਸ਼ੂਆਂ ਦਾ ਬਹੁਤ ਜ਼ਿਆਦਾ ਔਖਾ ਆ। ਅਤੇ ਇਸ ਕਰਕੇ ਮੌਸਮ ਹੋਇਆ ਪਿਆ ਬੜਾ ਖਰਾਬ। ਅਤੇ ਚਲੋ ਜੋ ਪਰਮਾਤਮਾ ਦੀ ਮਰਜ਼ੀ, ਜਿੱਦਾਂ ਉਹਨੂੰ ਚੰਗਾ ਲੱਗਦਾ ਉਹਨੇ ਉੱਦਾਂ ਹੀ ਕਰਨਾ ਆ। ਪਰਮਾਤਮਾ ਨੂੰ ਜੋ ਚੰਗਾ ਲੱਗਦਾ, ਜੇ ਜ਼ਿਆਦਾ ਗਰਮੀ ਹੁੰਦੀ ਹੈ ਤਾਂ ਆਪਾਂ ਤਾਂ ਵੀ ਕਹਿੰਦੇ ਹਾਂ, ਪਰ ਚਲੋ ਜੋ ਪਰਮਾਤਮਾ ਦੇ ਰੰਗ ਆ, ਪਰਮਾਤਮਾ ਨੇ ਉਹੀ ਕਰਨਾ ਆ। ਅਤੇ ਮੈਂ ਇੱਧਰ ਆਈ ਸੀਗੀ, ਮੇਰੀ ਆਦਤ ਆ ਮੈਂ ਸਵੇਰੇ ਸਵੇਰੇ ਇੱਧਰ ਆਉਂਦੀ ਹੁੰਦੀ ਹਾਂ ਕਿਆਰੀ ਵੱਲ ਇੱਕ ਵਾਰੀ, ਅਤੇ ਮੈਨੂੰ ਬਹੁਤ ਵਧੀਆ ਲੱਗਦਾ ਵੀ ਹਰਿਆਵਲ ਜਿਹੀ ਦੇਖ ਕੇ। ਸਵੇਰੇ ਸਵੇਰੇ ਬੱਚਿਆਂ ਦੇ ਜੂੜੇ ਕੀਤੇ ਸੀ, ਸਕੂਲ ਜਾਣਾ ਸੀ ਬੱਚਿਆਂ ਨੇ, ਉਹਨਾਂ ਦੇ ਕੇਸ ਵਾਹੇ ਆ। ਕੇਸ ਵਾਹੁਣ ਨੂੰ ਵਾਹਵਾ ਟਾਈਮ ਲੱਗ ਜਾਂਦਾ। ਵਾਹ ਕੇ ਤਾਂ ਹੁਣ ਮੈਂ ਇੱਕ ਵਾਰੀ ਆਈ ਸੀਗੀ, ਮੈਂ ਕਿਹਾ ਚੱਲ ਦੇਖਾਂ ਬਾਹਰ ਦਾ ਮੌਸਮ ਕਿਵੇਂ ਦਾ, ਪਰ ਮੌਸਮ ਤਾਂ ਬਹੁਤ ਖਰਾਬ ਹੋਇਆ ਪਿਆ ਆ। ਅਤੇ ਚਲੋ ਜੀ, ਹੁਣ ਆਪਾਂ ਆ ਗਏ ਅੰਦਰ। ਅਤੇ ਲਓ ਜੀ, ਸਾਰੀ ਰਾਤ ਮੀਂਹ ਪੈਂਦਾ ਰਿਹਾ, ਸਾਰੀ ਰਾਤ। ਤੇ ਦੇਖੋ ਬਹੁਤ ਬੁਰਾ ਹਾਲ, ਪਰਨਾਲਾ ਹਟਿਆ ਹੀ ਨਹੀਂ, ਇਸ ਟਾਈਮ ਵੀ ਚੱਲ ਰਿਹਾ। ਹੁਣ ਦੇਖੋ ਨਹੀਂ ਹਟਿਆ ਮੀਂਹ ਸਾਰੀ ਰਾਤ, ਤੇ ਹਜੇ ਵੀ ਬੱਦਲ ਬਹੁਤ ਜ਼ਿਆਦਾ ਘੁਲੇ ਪਏ। ਵਾਹਿਗੁਰੂ ਜੀ ਮਿਹਰ ਕਰੋ, ਮਿਹਰ ਕਰੋ ਮੇਰੇ ਸੱਚੇ ਪਾਤਸ਼ਾਹ। ਪਹਿਲਾਂ ਹੀ ਬਹੁਤ ਰਿਸ਼ਤੇਦਾਰ ਡੁੱਬੇ ਪਏ ਆ ਵਿਚਾਰੇ, ਫਸਲਾਂ ਡੁੱਬ ਗਈਆਂ, ਬੁਰੇ ਹਾਲ ਹੋ ਗਏ ਬਾਰਡਰ ਵਾਲੇ ਰਿਸ਼ਤੇਦਾਰਾਂ ਦਾ। ਅਤੇ ਮਿਹਰ ਕਰੋ ਮੇਰੇ ਸੱਚੇ ਪਾਤਸ਼ਾਹ। ਬਹੁਤ ਜ਼ਿਆਦਾ ਬੱਦਲ ਘੁਲੇ ਪਏ।
ਸੱਚੇ ਸਤਿਗੁਰ ਜੀ ਮਿਹਰ ਕਰੋ। ਬਹੁਤ ਬੁਰਾ ਹਾਲ ਹੋਇਆ ਪਿਆ ਆ। ਸਾਰੀ ਦੁਨੀਆ ਤੇ ਮਿਹਰ ਕਰੋ। ਬੰਨ੍ਹ ਟੁੱਟੇ ਪਏ ਆ, ਪਾਣੀ ਪਾਣੀ ਹੋਇਆ ਪਿਆ। ਰਿਸ਼ਤੇਦਾਰ ਵਿਚਾਰਿਆਂ ਦੇ ਫੋਨ ਆਉਂਦੇ ਆ ਤੇ ਬਹੁਤ ਬੁਰਾ ਹਾਲ। ਸੱਚੇ ਸਤਿਗੁਰ ਜੀ ਮਿਹਰ ਕਰੋ।